ऐं थोरी आवाज़ हूंदी हा ਮੇਰਾ ਨਾਮ ਤਸੀਲਦਾਰ ਸਿੰਘ ਆ ਮੈਂ ਯਾਰ ਜੂਨੀਅਰ ਤੇ ਬੁਗਿਆਨ ਦੇ ਨਾਲ ਅਫੀਸ ਮਰ ਸਾਝਾ ਸਾਡਾ ਟੈਕਸ ਚੱਲ ਰਿਹਾ ਹੈ ਦੇਖੋ ਜੀ ਇਹ ਟੈਕਸ ਸਾਡਾ ਤਿੰਨ ਚਾਰ ਦਿਨਾਂ ਤੋਂ ਚੱਲ ਰਿਹਾ 13 ਤਰੀਕ ਤੋਂ ਸਾਡਾ ਚੱਲ ਰਿਹਾ ਹੈ ਰਾਤ ਸਾਡੇ ਸੂਬਾ ਗੂ ਨੇ ਵੀ ਕੁਝ ਗੱਲਾਂ ਸਾਡੇ ਸੂਬਾ ਗੁਰੇਸ਼ਮ ਸਿੰਘ ਗੱਲ ਜੀ ਨੇ ਵੀ ਆਖੀ ਹੈ ਇਹ ਗੱਲ ਵੀ ਸਰਕਾਰ ਸਾਡੀਆਂ ਮੰਗਾ ਮੰਨ ਚੁੱਕੀ ਹੈ ਪਰ ਉਹ ਪੱਤਰ ਨਹੀਂ ਜਾਰੀ ਕਰ ਚੁੱਕੀ ਸੋ ਲੋਕਾਂ ਦੇ ਵਿੱਚ ਸਰਕਾਰ ਦਾ ਚਿਹਰਾ ਮੂਰੇ ਆ ਗਿਆ ਲੋਕਾਂ ਨੂੰ ਵੀ ਪਤਾ ਲੱਗ ਚੁੱਕਿਆ ਵੀ ਜਦੋਂ ਇਹਨਾਂ ਦੀ ਤੁਸੀਂ ਮੰਗਾ ਮੰਨ ਚੁੱਕੀ ਹੋ ਤੁਸੀਂ ਪੱਤਰ ਜਾਰੀ ਕਰੋ ਸਾਡੇ ਰੇਸ਼ਮ ਸਿੰਘ ਗੱਲ ਨੇ ਪ੍ਰਧਾਨ ਨੇ ਵੀ ਆਖਿਆ ਸੀ ਰਾਤ ਵੀ ਪੱਤਰ ਜਾਰੀ ਕਰ ਦਿਓ ਅਸੀਂ ਰਾਤ ਦੇ 12 ਵਜੇ ਗੱਡੀਆਂ ਚਲਾ ਦਾਂਗੇ ਇਹ ਤਾਂ ਹੁਣ ਸੋਨੂੰ ਲੋਕਾਂ ਨੂੰ ਵੀ ਪਤਾ ਲੱਗ ਚੁੱਕਿਆ ਵੀ ਸਰਕਾਰ ਆਪ ਦਾ ਨੁਕਸਾਨ ਆਪ ਕਰਾ ਰਹੀ ਹੈ ਇਹ ਬਿਲਕੁਲ ਸਾਡੇ 27 ਦੇ 27 ਦੀਪੂ ਪੰਨ バス ਪੀਆਰਟੀਸੀ ਦੇ ਰੋਡਵੇ ਤੇ ਪੀਆਰਟੀਸੀਸ ਸਤਾਈ ਡੀਪੂ ਦੇ ਲਗਭਗ ਸਾਰੇ ਡੀਪੂ ਬੰਦ ਨੇ ਨਹੀਂ ਜੀ ਇਹ ਸਾਡੀ ਜਿਹੜੀ ਸਟ੍ਰਾਈਕ ਹੈ ਕੱਚੇ ਮਜ਼ਦਮਾਂ ਦੀ ਹੈ ਸਾਡਿਆਂ ਦੀ ਸਟ੍ਰਾਈਕ ਹੈ ਰਾਤ ਮੈਂ ਤੁਹਾਨੂੰ ਪਹਿਲੇ ਵੀ ਸਰ ਦੱਸਿਆ ਵੀ ਸਾਡੀ ਜਿਹੜੀ ਮੰਗਾਂ ਮੰਨ ਚੁੱਕੀ ਆ ਸਰਕਾਰ ਸਰਕਾਰ ਮੰਗਨ ਚੁੱਕੀ ਆ ਪਰ ਸੋਰਨ ਲੋਕਾਂ ਚ ਇਹਨਾਂ ਦਾ ਚਿਹਰਾ ਸਾਹਮਣੇ ਆ ਗਿਆ ਵੀ ਤਸੀ ਪੱਤਰ ਕਿਉਂ ਨਹੀਂ ਜਾਰੀ ਕਰ ਰਹੇ ਅੱਜ ਜੇ ਅੱਜ ਹੁਣ ਵੀ ਸਾਡੇ ਨਾਂ ਪੱਤਰ ਜਾਰੀ ਕਰ ਦੈ ਨਾ ਅਸੀਂ ਹੁਣੇ ਸਾਡੇ ਜਿਹੜੇ ਵਰਕਰ ਹੈ ਗੱਡੀਆਂ ਆਪਦੀਆਂ ਡਿਊਟੀ ਦੇ ਇਲਜ਼ਾਮ ਨੂੰ ਤਿਆਰ ਹੈ ਮੱਚਾ ਲੱਗਦੀ ਸੀ ਕਿਹੜਾ ਪੱਤਰ ਜਾਰੀ ਕਰ ਹੁਣ ਮਨਛਾ ਹੀ ਹੈ ਜੀ ਸਰਕਾਰ ਨੂੰ ਆਪ ਨੁਕਸਾਨ ਕਰਨ ਤੇ ਤੁਰੀ ਹੋਈ ਹੈ ਆਪਦੀ ਮਨਛਾ ਸਰਕਾਰ ਦੀ ਹੈ ਪ੍ਰਾਈਵੇਟ ਨੂੰ ਬੜਾਵਾ ਮਿਲ ਰਿਹਾ ਹੁਣ ਪ੍ਰਾਈਵੇਟ ਦੀਆਂ ਬੱਸਾਂ ਭਰ-ਭਰ ਕੇ ਜਾ ਰਹੀਆਂ ਨੇ ਇਹ ਤਾਂ ਮਨਛਾ ਸਰਕਾਰ ਦੀ ਹੈ ਵੀ ਆਪ ਦਾ ਨੁਕਸਾਨ ਆਪ ਕਰਾ ਰਹੀ ਹੈ ਸਰਕਾਰ ਤਾਂ ਚਾਹੁੰਦੀ ਹੈ ਵੀ ਹੜਤਾਲ ਕਰਨ ਇਹ ਸੰਗਤਾ ਕਿਲੋਮੀਟਰ ਦਾ ਸਰੋਵਰ ਮੁਤੀ ਹੈ ਹਾਂਜੀ ਬਿਲਕੁਲ ਕਿਲੋਮੀਟਰ ਦੀ ਜਿਹੜੀਆਂ ਸਕ੍ਰੀਮ ਦੀਆਂ ਬੱਸਾਂ ਸੀ ਉਹਨਾਂ ਦੀ ਵੀ ਮੰਗ ਸਰਕਾਰ ਸਾਡੀ ਮੰਗ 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 ਜਿਵੇਂ ਕੁਝ ਕਮੇਟੀ ਬਣਾ ਚੁੱਕੇ ਆ ਉਹਦੀ ਮੰਗਲਵਾਰ ਨੂੰ ਮੀਟਿੰਗ ਹੈ ਜਿਹੜੀਆਂ ਕਿਲੋਮੀਟਰ ਬੱਸ ਦੀਆਂ ਸਕ੍ਰੀਮ ਦੀਆਂ ਸੀ ਤੇ ਕੁਝ ਕੰਡੀਸ਼ਨਾਂ ਸਾਡੇ ਤੇ ਲਾਈਆਂ ਸੀ ਉਹਨਾਂ ਨੇ ਕੰਡੀਸ਼ਨਾਂ ਦਾ ਸੋਧ ਕਰਤੀ ਉਹ ਸਾਡੀਆਂ ਮੰਗਾ ਮੰਨ ਚੁੱਕੇ ਆ ਮੇਰਾ ਨਾਮ ਸੁਖਦੀਪ ਸਿੰਘ ਹੈ ਮੈਂ 25 ਅੱਜੇ ਬਣੀ ਦਾ ਸਾਇਕ ਸੁਭਾਗ ਹਾਂ ਤਰਨਾ ਜਿਹੜਾ ਅੱਜ ਦਾ ਜਿਹੜੀ ਸਰਕਾਰ ਹੈ ਜਾਨਵਰਾਂ ਦੀ ਗਲਵਾਰੀ ਆ ਉਹ ਰਾਤ देर तक ਮੀਟਿੰਗ ਜੀ ਆ ਸਾਡੇ ਰੇਲਵੇ ਪ੍ਰਬੰਧਕੀ ਯੂਨੀਅਨ ਦੀ ਮੀਟਿੰਗ ਤੇ ਸੀ ਤੇ ਜਦੋਂ ਕਿ ਸਰਕਾਰ ਸਾਰੀਆਂ ਮੰਨ ਆ ਮੰਨ ਪਈ ਐ ਤੇ ਫਿਰ ਉਸ ਪੱਤਰ ਨੂੰ ਜਾਰੀ ਕਰਨ ਦਿੱਕੀ ਦਿੱਕਤ ਆ ਰਹੀ ਜਿਹੇ ਪੱਤਰ ਜਦੋਂ ਵੀ ਜਾਰੀ ਕਰਦੇ ਆ ਸੀ ਹੜਤਾਲ ਉਸ ਦਿਨ ਪੋਸਟਪੋਨ ਕਰਾਂਗੇ ਪਰ ਜੇ ਇਹ ਪੱਤਰ ਨਹੀਂ ਜਾਰੀ ਕਰਦੇ ਸਾਡੀ ਲਗਾਤਾਰ ਰੈਸਪਲਾਈ ਚਲੀ ਜਾਊਗਾ ਤਾਂ ਪ੍ਰਮਾਨਤਮਾਨ ਸਾਹਿਬ ਐਸੀ ਕੱਲ ਪ੍ਰੀਸ ਰਿਪੋਰਟ ਆਈ ਸੀ ਉਹਨਾਂ ਨੇ ਜਿਹੜੀ ਉਹਨਾਂ ਨੇ ਮਿਲਣ ਦੀ ਕੋਸ਼ਿਸ਼ ਕੀਤੀ ਸੀ ਪਰ ਉਹ ਜਿਹੜੇ ਆਪਣੇ ਆਪਣੇ ਡੀਸੀ ਸਾਹਿਬ ਆ ਉਹਨਾਂ ਨੇ ਪ੍ਰੋਫੈਸਰ ਜਿੱਤਾ ਵੀ ਤੁਹਾਡੀ ਹੀ ਮੀਟਿੰਗ ਬਾਅਦ ਚ ਕਰਾ ਦੇਵਾਂਗੇ ਤੁਸੀਂ ਇੱਕ ਵੀ ਉਹਨਾਂ ਦਾ ਰੋਸ ਨੁਜ਼ਾਰਾ ਨਾ ਕਰੋ ਅਸੀਂ ਉਹਨਾਂ ਤੇ ਕਹਿਣ ਦੇ ਇੱਕ ਵੀ ਰੋਗੇ ਪਰ ਇਹਨਾਂ ਨੇ ਸਾਡੇ ਨਾਲ ਫਿਰ ਵੀ ਵਿਸ਼ਵਾਸ ਕਰ ਦਿੱਤਾ ਸਾਡੀਆਂ ਮੰਗਾ ਜਿਹੜੀਆਂ ਉਹਦੇ ਉਹ ਹੀ ਸਨ